ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਅਤੇ ਮੁਲਾਂਕਣ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਜਿਵੇਂ-ਜਿਵੇਂ Income Tax Return ਭਰਨ ਦੀ ਆਖਰੀ ਤਰੀਕ ਨਜ਼ਦੀਕ ਆ ਰਹੀ ਹੈ, ਉਵੇਂ-ਉਵੇਂ ਟੈਕਸ ਕਰਤਾਵਾਂ ਨੂੰ ਇਹ ਜਲਦੀ ਪਈ ਹੋਈ ਹੈ ਕਿ ਛੇਤੀ ਤੋਂ ਛੇਤੀ ਆਪਣੀ ਰਿਟਰਨ ਭਰ ਲਈਏ ਤਾਂ ਜੋ ਜੁਰਮਾਨਾ ਨਾ ਦੇਣਾ ਪੈ ਜਾਵੇ। ਕੀ ਤੁਹਾਨੂੰ ਪਤਾ ਹੈ ਕਿ ਹੁਣ ਤੁਸੀਂ ਘਰ ਬੈਠੇ WhatsApp ਤੇ ਵੀ ਆਪਣੀ Income Tax Return ਭਰ ਸਕਦੇ ਹੋ? ਜੇ ਨਹੀਂ ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਕਿੰਜ ਹੁਣ ਤੁਸੀਂ ਘਰ ਬੈਠੇ WhatsApp ਤੇ ਆਪਣੀ Income Tax Return ਭਰ ਸਕਦੇ ਹੋ। ਜਿਹੜੇ ਟੈਕਸ ਦਾਤਾਵਾਂ ਨੂੰ ਜੁਰਮਾਨੇ ਤੋਂ ਬਚਣ ਦੇ ਲਈ ਜਲਦ ਤੋਂ ਜਲਦ ਆਪਣੀ Income Tax Return file ਕਰਨ ਦੀ ਜਲਦੀ ਹੈ, ਉਹ ਆਪਣੇ ਇਨਸਟੈਂਟ ਮੈਸੇਜਿੰਗ ਐਪ ਯਾਨੀ ਕਿ WhatsApp ਰਾਹੀਂ ਵੀ ਘਰ ਬੈਠੇ ਇਨਕਮ ਟੈਕਸ ਦੀ ਰਿਟਰਨ ਭਰ ਸਕਦੇ ਨੇ। ਦਰਅਸਲ ਕਲੀਅਰ ਟੈਕਸ ਨੇ ਟੈਕਸ ਦਾਤਾਵਾਂ ਦੀ ਸਹੂਲਤ ਦੇ ਲਈ WhatsApp ਰਾਹੀਂ I T R fill ਕਰਨ ਦੀ ਸੁਵਿਧਾ ਦਿੱਤੀ ਹੈ। WhatsApp ਤੇ ਸੇਵਾ ਕਿਉਂ ਸ਼ੁਰੂ ਕੀਤੀ ਗਈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਖਾਸ ਤੌਰ ਤੇ ਇਹ ਸੇਵਾ ਗਿਗ ਵਰਕਰਾਂ ਦੇ ਲਈ ਸ਼ੁਰੂ ਕੀਤੀ ਗਈ ਹੈ ਤਾਂ ਜੋ ਉਹ ਆਸਾਨੀ ਨਾਲ ਆਪਣਾ ਰਿਫੰਡ ਪ੍ਰਾਪਤ ਕਰ ਸਕਣ। I T R filing ਦੇ ਵਿੱਚ ਗੁੰਝਲਦਾਰਤਾ ਹੋਣ ਦੇ ਕਾਰਨ ਟੈਕਸ ਰਿਫੰਡ ਦੇ ਵਿੱਚ ਕਈ ਲੋਕ ਦਾਅਵਾ ਨਹੀਂ ਸੀ ਕਰ ਪਾਉਂਦੇ ਤੇ ਅਜਿਹੇ ਦੇ ਵਿੱਚ ਕਲੀਅਰ ਟੈਕਸ ਨੇ ਇਹ ਸੁਵਿਧਾ ਸਮੱਸਿਆ ਨੂੰ ਹੱਲ ਕਰਨ ਦੇ ਲਈ ਦਿੱਤੀ ਹੈ ਤਾਂ ਜੋ ਕੋਈ ਵੀ ਅਸੁਵਿਧਾ ਨਾ ਆਵੇ ਤੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੀ ਮਦਦ ਦੇ ਨਾਲ ਲੋਕੀ ਆਪਣਾ ਟੈਕਸ ਭਰ ਸਕਣ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਟੈਕਸਦਾਤਾ I T R ਇੱਕ ਤੋਂ ਲੈ ਕੇ I T R ਚਾਰ ਤੱਕ ਦੇ ਵਿਚਕਾਰ ਕੋਈ ਵੀ ਫਾਰਮ ਚੁਣ ਸਕਦੇ ਨੇ ਤੇ WhatsApp ਰਾਹੀਂ ਇਹ Income Tax Return ਕਿਵੇਂ ਭਰੀ ਜਾਵੇਗੀ, ਉਸ ਦੀ ਪ੍ਰਕਿਰਿਆ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਕਲੀਅਰ ਟੈਕਸ ਦਾ WhatsApp number save ਕਰ ਲਓ ਤੇ ਉਸ ਤੇ ਹਾਈ ਟਾਈਪ ਕਰੋ। ਅੱਗੇ ਆਪਣੀ ਭਾਸ਼ਾ ਚੁਣੋ। ਟੈਕਸ ਦਾਤਾਵਾਂ ਨੂੰ ਅੰਗਰੇਜ਼ੀ, ਹਿੰਦੀ ਵਰਗੀਆਂ ਦਸ ਭਾਸ਼ਾਵਾਂ ਵਿੱਚੋਂ ਕਿਸੇ ਇੱਕ ਦੀ ਚੋਣ ਕਰਨੀ ਹੋਵੇਗੀ। ਉਸ ਤੋਂ ਬਾਅਦ ਆਪਣੇ ਮੂਲ ਵੇਰਵੇ ਜਿਵੇਂ ਕਿ ਪੈਨ ਨੰਬਰ, ਆਧਾਰ ਨੰਬਰ, ਬੈਂਕ ਆਦਿ ਦਾ ਵੇਰਵਾ ਦਰਜ ਕਰ ਦਿਓ। ਉਸ ਤੋਂ ਬਾਅਦ A I bot ਦੀ ਮਦਦ ਦੇ ਨਾਲ ਫਾਰਮ ਇੱਕ ਤੋਂ ਲੈ ਕੇ ਚਾਰ ਤੱਕ ਭਰ ਲਵੋ। ਫਾਰਮ ਭਰਨ ਤੋਂ ਬਾਅਦ ਆਪਣੇ ਫਾਰਮ ਦੇ ਵੇਰਵਿਆਂ ਦੀ ਸਮੀਖਿਆ ਕਰੋ ਅਤੇ ਜ਼ਰੂਰੀ ਥਾਵਾਂ ਤੇ ਹੋਈਆਂ ਗਲਤੀਆਂ ਦੀ ਜਾਣਕਾਰੀ ਠੀਕ ਕਰ ਲਵੋ ਤੇ ਵੇਰਵੇ ਦੀ ਪੁਸ਼ਟੀ ਕਰ ਦਿਓ। ਭੁਗਤਾਨ ਪ੍ਰਕਿਰਿਆ ਨੂੰ ਪੂਰਾ ਕਰਨ ਤੋਂ ਬਾਅਦ ਤੁਹਾਨੂੰ WhatsApp ਤੇ ਖੁਦ ਇੱਕ ਪੁਸ਼ਟੀਕਰਨ ਸੁਨੇਹਾ ਮਿਲ ਜਾਵੇਗਾ ਤੇ ਇਹਨਾਂ ਆਸਾਨ ਸਟੈਪਸ ਨੂੰ ਫੋਲੋ ਕਰਕੇ ਤੁਸੀਂ ਵੀ ਘਰ ਬੈਠੇ WhatsApp ਰਾਹੀਂ ਆਪਣੇ I T R ਦਾ ਭੁਗਤਾਨ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਜ਼ਿਆਦਾ ਲੋਕਾਂ ਦੇ ਲਈ ਲਾਭਕਾਰੀ ਹੋਵੇਗਾ। ਤੁਸੀਂ I T R ਇੱਕ ਤੋਂ ਚਾਰ ਦੇ ਵਿਚਕਾਰ ਕੋਈ ਵੀ ਫਾਰਮ ਆਸਾਨੀ ਨਾਲ ਫਿਲ ਕਰ ਸਕਦੇ ਹੋ। ਟੈਕਸ ਦਾਤਾਵਾਂ ਨੂੰ ਹਿੰਦੀ ਤੋਂ ਅੰਗਰੇਜ਼ੀ ਸਮੇਤ ਕੁੱਲ ਦਸ ਭਾਸ਼ਾਵਾਂ ਦੇ ਵਿੱਚ ਚੋਣ ਕਰਨ ਨੂੰ ਮਿਲੇਗੀ। ਇਸ ਦੇ ਹੋਰ ਵੀ ਬਹੁਤ ਸਾਰੇ ਲਾਭ ਨੇ, ਜਿਵੇਂ ਕਿ ਇਸ ਸਿਸਟਮ ਰਾਹੀਂ ਭੁਗਤਾਨ ਕਰਨਾ ਬੇਹੱਦ ਆਸਾਨ ਤੇ ਸੁਰੱਖਿਅਤ ਹੈ। ਟੈਕਸਦਾਤਾ ਆਪਣੇ ਡਾਟਾ ਆਸਾਨੀ ਨਾਲ ਜਮ੍ਹਾਂ ਵੀ ਕਰ ਸਕਦੇ ਨੇ। ਟੈਕਸਦਾਤਾਵਾਂ ਨੂੰ ਹਰ ਕਦਮ ਤੇ A I ਦੀ ਸਹਾਇਤਾ ਮਿਲਦੀ ਰਹੇਗੀ। ਇੱਕ ਸਹੀ ਟੈਕਸ ਪ੍ਰਣਾਲੀ ਦੀ ਚੋਣ ਕਰਕੇ ਵੀ ਟੈਕਸ ਬਚਾਉਣ ਦੇ ਵਿੱਚ ਤੁਸੀਂ ਮਦਦ ਕਰ ਸਕਦੇ ਹੋ। ਇਹਨਾਂ ਸਾਰੇ ਲਾਭਾਂ ਦੇ ਨਾਲ I T R ਨੇ ਲੋਕਾਂ ਦੇ ਲਈ ਇਹ ਇੱਕ ਨਵੀਂ ਸੁਵਿਧਾ ਉਪਲਬਧ ਕਰਵਾਈ ਹੈ। ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਅਤੇ ਮੁਲਾਂਕਣ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਜਿਵੇਂ-ਜਿਵੇਂ Income Tax Return ਭਰਨ ਦੀ ਆਖਰੀ ਤਰੀਕ ਨਜ਼ਦੀਕ ਆ ਰਹੀ ਹੈ, ਉਵੇਂ-ਉਵੇਂ ਟੈਕਸ ਕਰਤਾਵਾਂ ਨੂੰ ਇਹ ਜਲਦੀ ਪਈ ਹੋਈ ਹੈ ਕਿ ਛੇਤੀ ਤੋਂ ਛੇਤੀ ਆਪਣੀ ਰਿਟਰਨ ਭਰ ਲਈਏ ਤਾਂ ਜੋ ਜੁਰਮਾਨਾ ਨਾ ਦੇਣਾ ਪੈ ਜਾਵੇ। ਕੀ ਤੁਹਾਨੂੰ ਪਤਾ ਹੈ ਕਿ ਹੁਣ ਤੁਸੀਂ ਘਰ ਬੈਠੇ WhatsApp ਤੇ ਵੀ ਆਪਣੀ Income Tax Return ਭਰ ਸਕਦੇ ਹੋ? ਜੇ ਨਹੀਂ ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਕਿੰਜ ਹੁਣ ਤੁਸੀਂ ਘਰ ਬੈਠੇ WhatsApp ਤੇ ਆਪਣੀ Income Tax Return ਭਰ ਸਕਦੇ ਹੋ। ਜਿਹੜੇ ਟੈਕਸ ਦਾਤਾਵਾਂ ਨੂੰ ਜੁਰਮਾਨੇ ਤੋਂ ਬਚਣ ਦੇ ਲਈ ਜਲਦ ਤੋਂ ਜਲਦ ਆਪਣੀ Income Tax Return file ਕਰਨ ਦੀ ਜਲਦੀ ਹੈ, ਉਹ ਆਪਣੇ ਇਨਸਟੈਂਟ ਮੈਸੇਜਿੰਗ ਐਪ ਯਾਨੀ ਕਿ WhatsApp ਰਾਹੀਂ ਵੀ ਘਰ ਬੈਠੇ ਇਨਕਮ ਟੈਕਸ ਦੀ ਰਿਟਰਨ ਭਰ ਸਕਦੇ ਨੇ। ਦਰਅਸਲ ਕਲੀਅਰ ਟੈਕਸ ਨੇ ਟੈਕਸ ਦਾਤਾਵਾਂ ਦੀ ਸਹੂਲਤ ਦੇ ਲਈ WhatsApp ਰਾਹੀਂ I T R fill ਕਰਨ ਦੀ ਸੁਵਿਧਾ ਦਿੱਤੀ ਹੈ। WhatsApp ਤੇ ਸੇਵਾ ਕਿਉਂ ਸ਼ੁਰੂ ਕੀਤੀ ਗਈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਖਾਸ ਤੌਰ ਤੇ ਇਹ ਸੇਵਾ ਗਿਗ ਵਰਕਰਾਂ ਦੇ ਲਈ ਸ਼ੁਰੂ ਕੀਤੀ ਗਈ ਹੈ ਤਾਂ ਜੋ ਉਹ ਆਸਾਨੀ ਨਾਲ ਆਪਣਾ ਰਿਫੰਡ ਪ੍ਰਾਪਤ ਕਰ ਸਕਣ। I T R filing ਦੇ ਵਿੱਚ ਗੁੰਝਲਦਾਰਤਾ ਹੋਣ ਦੇ ਕਾਰਨ ਟੈਕਸ ਰਿਫੰਡ ਦੇ ਵਿੱਚ ਕਈ ਲੋਕ ਦਾਅਵਾ ਨਹੀਂ ਸੀ ਕਰ ਪਾਉਂਦੇ ਤੇ ਅਜਿਹੇ ਦੇ ਵਿੱਚ ਕਲੀਅਰ ਟੈਕਸ ਨੇ ਇਹ ਸੁਵਿਧਾ ਸਮੱਸਿਆ ਨੂੰ ਹੱਲ ਕਰਨ ਦੇ ਲਈ ਦਿੱਤੀ ਹੈ ਤਾਂ ਜੋ ਕੋਈ ਵੀ ਅਸੁਵਿਧਾ ਨਾ ਆਵੇ ਤੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੀ ਮਦਦ ਦੇ ਨਾਲ ਲੋਕੀ ਆਪਣਾ ਟੈਕਸ ਭਰ ਸਕਣ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਟੈਕਸ ਦਾਤਾ I T R ਇੱਕ ਤੋਂ ਲੈ ਕੇ I T R ਚਾਰ ਤੱਕ ਦੇ ਵਿਚਕਾਰ ਕੋਈ ਵੀ ਫਾਰਮ ਚੁਣ ਸਕਦੇ ਨੇ ਤੇ WhatsApp ਰਾਹੀਂ ਇਹ income tax return ਕਿਵੇਂ ਭਰੀ ਜਾਵੇਗੀ, ਉਸ ਦੀ ਪ੍ਰਕਿਰਿਆ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਕਲੀਅਰ ਟੈਕਸ ਦਾ WhatsApp number save ਕਰ ਲਓ ਤੇ ਉਸ ਤੇ ਹਾਈ ਟਾਈਪ ਕਰੋ। ਅੱਗੇ ਆਪਣੀ ਭਾਸ਼ਾ ਚੁਣੋ। ਟੈਕਸ ਦਾਤਾਵਾਂ ਨੂੰ ਅੰਗਰੇਜ਼ੀ, ਹਿੰਦੀ ਵਰਗੀਆਂ ਦਸ ਭਾਸ਼ਾਵਾਂ ਵਿੱਚੋਂ ਕਿਸੇ ਇੱਕ ਦੀ ਚੋਣ ਕਰਨੀ ਹੋਵੇਗੀ। ਉਸ ਤੋਂ ਬਾਅਦ ਆਪਣੇ ਮੂਲ ਵੇਰਵੇ ਜਿਵੇਂ ਕਿ ਪੈਨ ਨੰਬਰ, ਆਧਾਰ ਨੰਬਰ, ਬੈਂਕ ਆਦਿ ਦਾ ਵੇਰਵਾ ਦਰਜ ਕਰ ਦਿਓ। ਉਸ ਤੋਂ ਬਾਅਦ A I bot ਦੀ ਮਦਦ ਦੇ ਨਾਲ ਫਾਰਮ ਇੱਕ ਤੋਂ ਲੈ ਕੇ ਚਾਰ ਤੱਕ ਭਰ ਲਵੋ। ਫਾਰਮ ਭਰਨ ਤੋਂ ਬਾਅਦ ਆਪਣੇ ਫਾਰਮ ਦੇ ਵੇਰਵਿਆਂ ਦੀ ਸਮੀਖਿਆ ਕਰੋ ਅਤੇ ਜ਼ਰੂਰੀ ਥਾਵਾਂ ਤੇ ਹੋਈਆਂ ਗਲਤੀਆਂ ਦੀ ਜਾਣਕਾਰੀ ਠੀਕ ਕਰ ਲਵੋ ਤੇ ਵੇਰਵੇ ਦੀ ਪੁਸ਼ਟੀ ਕਰ ਦਿਓ। ਭੁਗਤਾਨ ਪ੍ਰਕਿਰਿਆ ਨੂੰ ਪੂਰਾ ਕਰਨ ਤੋਂ ਬਾਅਦ ਤੁਹਾਨੂੰ WhatsApp ਤੇ ਖੁਦ ਇੱਕ ਪੁਸ਼ਟੀਕਰਨ ਸੁਨੇਹਾ ਮਿਲ ਜਾਵੇਗਾ ਤੇ ਇਹਨਾਂ ਆਸਾਨ ਸਟੈਪਸ ਨੂੰ ਫੋਲੋ ਕਰਕੇ ਤੁਸੀਂ ਵੀ ਘਰ ਬੈਠੇ WhatsApp ਰਾਹੀਂ ਆਪਣੇ I T R ਦਾ ਭੁਗਤਾਨ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਜ਼ਿਆਦਾ ਲੋਕਾਂ ਦੇ ਲਈ ਲਾਭਕਾਰੀ ਹੋਵੇਗਾ। ਤੁਸੀਂ I T R ਇੱਕ ਤੋਂ ਚਾਰ ਦੇ ਵਿਚਕਾਰ ਕੋਈ ਵੀ ਫਾਰਮ ਆਸਾਨੀ ਨਾਲ ਫਿਲ ਕਰ ਸਕਦੇ ਹੋ। ਟੈਕਸ ਦਾਤਾਵਾਂ ਨੂੰ ਹਿੰਦੀ ਤੋਂ ਅੰਗਰੇਜ਼ੀ ਸਮੇਤ ਕੁੱਲ ਦਸ ਭਾਸ਼ਾਵਾਂ ਦੇ ਵਿੱਚ ਚੋਣ ਕਰਨ ਨੂੰ ਮਿਲੇਗੀ। ਇਸ ਦੇ ਹੋਰ ਵੀ ਬਹੁਤ ਸਾਰੇ ਲਾਭ ਨੇ, ਜਿਵੇਂ ਕਿ ਇਸ ਸਿਸਟਮ ਰਾਹੀਂ ਭੁਗਤਾਨ ਕਰਨਾ ਬੇਹੱਦ ਆਸਾਨ ਤੇ ਸੁਰੱਖਿਅਤ ਹੈ। ਟੈਕਸ ਦਾਤਾ ਆਪਣੇ ਡਾਟਾ ਆਸਾਨੀ ਨਾਲ ਜਮ੍ਹਾਂ ਵੀ ਕਰ ਸਕਦੇ ਨੇ। ਟੈਕਸ ਦਾਤਾਵਾਂ ਨੂੰ ਹਰ ਕਦਮ ਤੇ A I ਦੀ ਸਹਾਇਤਾ ਮਿਲਦੀ ਰਹੇਗੀ। ਇੱਕ ਸਹੀ ਟੈਕਸ ਪ੍ਰਣਾਲੀ ਦੀ ਚੋਣ ਕਰਕੇ ਵੀ ਟੈਕਸ ਬਚਾਉਣ ਦੇ ਵਿੱਚ ਤੁਸੀਂ ਮਦਦ ਕਰ ਸਕਦੇ ਹੋ। ਇਹਨਾਂ ਸਾਰੇ ਲਾਭਾਂ ਦੇ ਨਾਲ I T R ਨੇ ਲੋਕਾਂ ਦੇ ਲਈ ਇਹ ਇੱਕ ਨਵੀਂ ਸੁਵਿਧਾ ਉਪਲਬਧ ਕਰਵਾਈ ਹੈ।